ਚੱਕਾ ਜਾਮ ਕੀਤਾ ਗਿਆ, ਕੀ ਮਕਸਦ ਹੈ ਸਰ ਅੱਜ ਦਾ?
ਦੇਖੋ ਜੀ, ਅੱਜ ਦਾ ਸਾਡੇ ਪੂਰੇ ਅ, ਪੰਜਾਬ ਦੇ ਵਿੱਚ ਸਤਾਈ ਡਿਪੂਆਂ ਦੇ ਜਿਹੜੇ ਦੋ ਦੋ ਘੰਟੇ ਵਾਸਤੇ ਉਹ ਬੱਸ ਸਟੈਂਡ ਪੰਜਾਬ ਦੇ ਬੰਦ ਕੀਤੇ ਨੇ, ਪੀਆਰਟੀਸੀ ਤੇ ਪੰਜਾਬ ਪੰਜਾਬ ਰੋਡਵੇਜ਼ ਪਨਬੱਸ ਦੇ। ਇਹ ਇਸ ਕਰਕੇ ਅ, ਕੀਤਾ ਗਿਆ ਕਿ ਇੱਕ ਹਜ਼ਾਰ ਦੋ ਹਜ਼ਾਰ ਚੌਵੀ ਨੂੰ, ਅ, ਮਈ ਨੂੰ ਦੋ ਹਜ਼ਾਰ ਚੌਵੀ ਨੂੰ ਸਾਡੀ ਇੱਕ ਟਰਾਂਸਪੋਰਟ ਅ, ਮੁੱਖ ਮੰਤਰੀ ਪੰਜਾਬ ਨਾਲ ਪੈਨਲਿੰਗ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਅ, ਉ- ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਅ, ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ, ਉਹਨਾਂ ਦੀ ਪਾਲਿਸੀ ਵੱਖਰੀ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕਰੋ। ਤੇ ਅੱਜ ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਨਾ ਤਾਂ ਅ, ਸਾਡੀ ਕੋਈ ਪਾਲਿਸੀ ਬਣਾਈ ਤੇ ਨਾ ਹੀ ਕੋਈ ਇਹਨਾਂ ਦੇ ਸਾਡੇ ਨਾਲ ਜਿਹੜੀਆਂ ਮੰਗ। ਉਸ ਤੋਂ ਬਾਅਦ ਤਿੰਨ ਸਾਡੀਆਂ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਦਿੱਤੇ ਆ। ਉਸ ਕਰਕੇ ਇਹਨਾਂ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਜਿਹੜਾ ਅੱਜ ਉਹ ਧਰਨਾ ਪ੍ਰਦਰਸ਼ਨ ਕੀਤਾ, ਦੋ ਘੰਟੇ ਵਾਸਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਨੇ।
ਹੋਰ ਕੀ ਅ, ਕਾ- ਕਾਪੀ ਵੀ ਫੂਕੀ ਗਈ, ਕਿਸ ਚੀਜ਼ ਦੀ ਜਿਹੜੀ?
ਵੇਖੋ ਜੀ, ਕਾਪੀਆਂ ਫੂਕੀਆਂ ਵੀ ਜਿਹੜਾ ਇਹਨਾਂ ਨੇ ਬਿੱਲ ਪਾਸ ਕੀਤਾ, ਉਹਦੇ ਵਿੱਚ ਬਿਲਕੁਲ ਕੁਝ ਵੀ ਕਿਸੇ ਨੂੰ ਦਿੱਤਾ ਨਹੀਂ, ਸਿਰਫ ਤੇ ਸਿਰਫ ਇੱਕ ਫ੍ਰੀ ਔਰਤਾਂ ਵਾਸਤੇ ਸਫ਼ਰ ਦੇ ਸਫ਼ਰ ਸਹੂਲਤ ਰੱਖੀ ਆ। ਜਿਹੜੇ ਕੰਮ ਇਹ ਦਿਨ ਰਾਤ ਕੰਮ ਕਰਕੇ, ਆਪਣੀਆਂ ਹੱਡੀਆਂ ਪਸਲੀਆਂ ਤੋੜ ਕੇ, ਆਪਣੀ ਮਿਹਨਤ ਕਰਕੇ, ਮਿਹਨਤਕਸ਼ ਲੋਕ ਨੇ, ਉਹਨਾਂ ਦੇ ਵਾਸਤੇ ਕੁਝ ਨਹੀਂ। ਇੱਕ ਪਾਸੇ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ, ਰੋਜ਼ ਦਾ ਕਰੋੜਾਂ ਰੁਪਏ ਜਿਹੜਾ ਸਫ਼ਰ ਫ੍ਰੀ ਦਾ ਹੋ ਰਿਹਾ, ਪਰ ਜਿਹੜੇ ਦਿਨ ਰਾਤ ਕੰਮ ਕਰ ਰਹੇ ਕੰਮੇ ਕਰ ਰਹੇ ਨੇ, ਉਹਨਾਂ ਵਾਸਤੇ ਦੇਣ ਵਾਸਤੇ ਸਰਕਾਰ ਨੂੰ ਕੁਝ ਵੀ ਨਹੀਂ ਹੈਗਾ।
ਜੇ ਨਹੀਂ ਹੁੰਦੀਆਂ ਮੰਗਾਂ ਮੰਨੀਆਂ, ਅੱਗੇ ਕੀ ਕਰ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਆਉਣ ਵਾਲੀ ਸੱਤ ਤੇ ਅੱਠ ਨੌਂ ਤਰੀਕ ਨੂੰ ਸਾਡੀ ਹੜਤਾਲ ਆ ਤੇ ਅੱਠ ਤਰੀਕ ਨੂੰ ਟਰਾਂਸ ਅ, ਮੁੱਖ ਮੰਤਰੀ ਪੰਜਾਬ ਦੇ ਘਰ ਦੇ ਅਗਾੜੀ ਧਰਨਾ ਦਿੱਤਾ ਜਾਊਗਾ।